ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਗੁਰੂ ਕੀ ਢਾਬ, ਜ਼ਿਲ੍ਹੇ ਫਰੀਦਕੋਟ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਤੇ ਬਾਈ ਗੁਰਸੇਵਕ ਸਿੰਘ ਦੇ ਘਰ ਦੇ ਵਿੱਚੋਂ ਤੁਹਾਨੂੰ ਚਾਰ ਨਗ ਵਿਖਾਉਣੇ ਆ ਮਿੱਤਰੋ। ਤਿੰਨ ਤਿੰਨ ਚਾਰ ਨਗ ਹੋਣਗੇ, ਜਿਨ੍ਹਾਂ ਦੇ ਵਿੱਚੋਂ ਤਿੰਨ ਗਾਵਾਂ, ਚਾਰ ਜਿਹੜੀਆਂ ਤੁਹਾਨੂੰ ਗੱਬਣਾ, ਤਿੰਨ ਹੀ ਵਿਖਾਉਣੀਆਂ ਮਿੱਤਰੋ, ਤੇ ਤਿੰਨੇ ਭਾਅ ਬਿਲਕੁਲ ਲੋਟ ਵਾਲੀਆਂ ਹੋਣਗੀਆਂ। ਪਹਿਲਾ ਭਾਅ ਹੀ ਦੱਸ ਦੇਵਾਂ, ਦੋ ਗਾਵਾਂ ਹੈਗੀਆਂ ਵਾ ਪੰਦਰਾਂ ਪੰਦਰਾਂ ਹਜ਼ਾਰ ਦੇ ਮੁੱਲ ਵਾਲੀਆਂ ਤੇ ਇੱਕ ਗਾਂ ਹੈਗੀ ਆ ਮਿੱਤਰੋ ਦਸ ਹਜ਼ਾਰ ਦੇ ਮੁੱਲ ਵਾਲੀ। ਆ ਪਹਿਲੇ ਨੰਬਰ ਤੇ ਜਿਹੜੀ ਲਾਲ ਵੈੜ ਵੇਖਦੇ ਪਏ ਆ ਮਿੱਤਰੋ, ਇਹ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ, ਪੰਦਰਾਂ ਹਜ਼ਾਰ ਰੁਪਈਆ ਦਾ ਮੁੱਲ ਆ, ਵਿੱਚੋਂ ਮਾਣ ਤਾਣ ਬਾਕੀ ਆ। ਸਾਂਭਣ ਵਾਲੇ ਭਰਾ ਨੂੰ ਕੋਈ ਮਾੜੀ ਨਹੀਂ ਆ। ਦੋ ਨੰਬਰ ਤੇ ਜਿਹੜੀ ਗਾਂ ਮਿੱਤਰੋ ਦੇਖਦੇ ਪਏ ਆ ਤੁਸੀਂ, ਕਾਲੀ ਗਾਂ ਜਿਹੜੀ ਆ ਘੋਨੀ ਇੱਧਰਲੇ ਪਾਸੇ ਖੜੀ ਆ ਕੰਧ ਦੇ ਨਾਲ, ਇਹ ਹੈਗੀ ਛੇ ਮਹੀਨਿਆਂ ਦੀ ਗੱਭਣ ਮਿੱਤਰੋ, ਦੁੱਧੋਂ ਡਰਾਈ ਆ, ਕ੍ਰੋਸ ਅੰਗ ਆ, ਇਹਦਾ ਵੀ ਮੁੱਲ ਪੰਦਰਾਂ ਹਜ਼ਾਰ ਰੁਪਈਆ ਵਾ। ਸਾਂਭਣ ਵਾਲੇ ਭਰਾ ਦੇ ਲਈ ਇਹ ਵੀ ਚੰਗੀ ਆ ਵੈੜ, ਜਿਹਨੇ ਭਰਾ ਨੇ ਤਿਆਰ ਕਰਨੀ ਆ। ਜਿਹੜੀ ਤਿੰਨ ਨੰਬਰ ਤੇ ਕਾਲੀ ਗਾਂ ਸਿੰਗਾਂ ਵਾਲੀ ਆ, ਇਹ ਹੈਗੀ ਆ ਮਿੱਤਰੋ ਅੱਠਾਂ ਮਹੀਨਿਆਂ ਦੀ ਗੱਭਣ ਤੇ ਇੱਕ ਮਹੀਨਾ ਜਾਂ ਡੇਢ ਮਹੀਨਾ ਇਹਦਾ ਸੂਣ ਦੇ ਵਿੱਚ ਬਾਕੀ ਆ। ਇਹਦਾ ਮੁੱਲ ਸਿਰਫ ਵੀ ਦੇਣ ਲੈਣ ਵਾਲਾ ਦਸ ਹਜ਼ਾਰ ਆ, ਉਵੇਂ ਮੁੱਲ ਬਾਰਾਂ ਹਜ਼ਾਰ ਆ ਤੇ ਦੇਣੀ ਬਾਈ ਦਸ ਹਜ਼ਾਰ ਦੀ ਜੇ ਤੁਸੀਂ ਲੈਣੀ ਆ ਮਿੱਤਰੋ ਇਕੱਠੀਆਂ ਤਿੰਨੇ। ਤਿੰਨਾਂ ਇਕੱਠੀਆਂ ਗਾਈਆਂ ਦਾ ਜਿਹੜਾ ਮੁੱਲ ਬਣਦਾ ਵਾ ਮਿੱਤਰੋ, ਪੰਦਰਾਂ ਤੇ ਪੰਦਰਾਂ ਬਣ ਗਿਆ ਤੀਹ। ਤੇ ਬਾਈ ਆਪਾਂ ਕਿੰਨੇ ਦੀਆਂ ਦੇ ਦਈਏ ਤਿੰਨੇ ਗਾਈਆਂ ਜੇ ਸਾਰੀਆਂ ਲੈਣੀਆਂ ਬਾਈ? ਬੱਤੀ ਦੀਆਂ ਦੇ ਦਈਏ ਫਿਰ। ਚਲੋ ਮਿੱਤਰੋ, ਬੱਤੀ ਹਜ਼ਾਰ ਦੀਆਂ ਤਿੰਨੇ ਤੁਹਾਨੂੰ ਮਿਲ ਜਾਣਗੀਆਂ ਜੇ ਤੁਸੀਂ ਤਿੰਨੇ ਇਕੱਠੀਆਂ ਖਰੀਦਣੀਆਂ ਚਾਹੁੰਦੇ ਆ, ਤੇ ਤਿੰਨਾਂ ਦੇ ਵਿੱਚ ਤਾਂ ਫਿਰ ਵੱਡੀ ਛੋਟ ਹੋ ਗਈ ਆ। ਗੱਲਬਾਤ ਲਈ ਨੰਬਰ ਬਾਈ ਦਾ ਹੈਗਾ ਨੱਬੇ ਚਾਰ ਸੌ ਤੇਰਾਂ ਤੇ ਤੇਰਾਂ ਤੇਰਾਂ ਇੱਕ ਸੌ ਅਠਾਰਾਂ, ਨੱਬੇ ਚਾਰ ਤੇਰਾਂ ਤੇਰਾਂ ਇੱਕ ਸੌ ਅਠਾਰਾਂ ਬਾਈ ਦਾ ਫੋਨ ਨੰਬਰ ਆ। ਪਿੰਡ ਗੁਰੂ ਕੀ ਢਾਬ ਆ, ਜ਼ਿਲ੍ਹਾ ਫਰੀਦਕੋਟ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ, ਜਿਹੜੇ ਭਰਾ ਨੂੰ ਇਹ ਤਿੰਨੇ ਗਾਈਆਂ ਪਸੰਦ ਆ ਗੱਲਬਾਤ ਕਰ ਸਕਦੇ।